ਗੁਰਠ ਮਹੱਲਾ ਪੰਜਵਾ ਗੁਰ ਕਾ ਸ਼ਬਦ ਰਖਵਾਰੀ ਚੌਕੀ ਚੌਗਿਰਦ ਹਮਾਰੇ RAM ਨਾਮ ਮਨ ਲਾਗਾ ਜਮ ਲਜਾਈ ਕਰ ਭਾਗਾ ਪ੍ਰਭ ਜੀ ਤੂੰ ਮੇਰੋ ਸੁਖ ਦਾਤਾ ਬੰਦਨ ਕਾਟ ਕਰੀ ਮਨ ਨਿਰਮਲ ਪੂਰਨ ਪੁਰਖ ਵਿਦਾਤਾ ਰਹਾਓ ਨਾਨਕ ਪ੍ਰਭ ਅਬਿਨਾਸੀ ਤਾਂ ਕੀ ਸੇਵ ਨ ਮਰਤੀ ਜਾਸੀ ਆਨੰਦ ਕਰੈ ਤੇਰੇ ਦਾਸਾ ਜਬ ਪੂਰਨ ਹੋਈ ਆਸਾ ਬਿਲਾਵਲ ਮਹੱਲਾ ਪੰਜਵਾ ਤਾਤੀ ਵਾਉ ਨ ਲਗਈ ਪਾਰ ਬ੍ਰਹਮ ਸਰਣਾਈ ਚੌ ਗਿਰਦ ਹਮਾਰੇ RAM ਕਾਰ ਦੁੱਖ ਲਗੈ ਨਾ ਪਾਈ ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ RAM ਨਾਮ ਓਖਦ ਦਿਆਇ ਕਾਲੇ ਵਲਾਈ ਰਹਾਉ ਰਾਖ ਲੀਏ ਤਨ ਰਾਖਨ ਹਾਰ ਸਭ ਬਿਆਦ ਮਿਟਾਈ ਕਉ ਨਾਨਕ ਕਿਰਪਾ ਭਈ ਪ੍ਰਭੈ ਸਹਾਈ ਸਲੋਕ ਜੈ ਸਾਧੂ ਗੋਬਿੰਦ ਭਜਨ कीर्तन नानक नीत ना होणा तूणै ਛਟੈ ਨਿਕਟ ਨਾ ਜਾਈ ਹੋ ਦੂਤ ਸ਼ਲੋਕ ਮਹੱਲਾ 5ਵਾਂ ਮਨ ਮੈਂ ਜਿਤ ਵਾ ਚਿਤਵਨੀ ਉਦਮ ਕਰਾ ਉਠ ਨੀਤ ਹਰ ਕੀਰਤਨ ਕਾ ਆਹਰੋ ਹਰ ਦੇਹੁ ਨਾਨਕ ਕੀ ਮੀਤ ਉਰਠ ਮਹੱਲਾ 5ਵਾਂ ਗੁਰ ਕਾ ਸ਼ਬਦ ਰਖਵਾਰੀ ਚੌਕੀ ਚੌਗਿਰਦ ਹਮਾਰੇ ਰਾਮ ਨਾਮ ਮਨ ਲਾਗਾ ਜਮਲ ਜਾਏ ਕਰ ਭਾਗਾ ਪ੍ਰਭ ਜੀ ਤੂੰ ਮੇਰੋ ਸੁਖ ਦਾਤਾ ਬੰਦਨ ਕਾਟ ਕਰੀ ਮਨ ਨਿਰਮਲ ਪੂਰਨ ਬੁਰਖ ਬਿਦਾਤਾ ਰਹਾਓ ਨਾਨਕ ਪ੍ਰਭ ਅਬਿਨਾਸੀ ਤਾਂ ਕੀ ਸੇਵ ਨ ਮਰਤੀ ਜਾਸੀ ਆਨੰਦ ਕਰੈ ਤੇਰੇ ਦਾਸਾ ਜਪ ਪੂਰਨ ਹੋਈ ਆਸਾ ਬਿਲਾਵਲ ਮਹੱਲਾ ਪੰਜਵਾ ਤਾਤੀ ਵਾਉ ਨ ਲਗਈ ਪਾਰ ਬ੍ਰਹਮ ਸਰਣਾਈ ਜੋ ਗਿਰਦ ਹਮਾਰੇ RAM ਕਾਰ ਦੁਖ ਲਗੈ ਨਾ ਪਾਈ ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ RAM ਨਾਮ ਓਖਦ ਦਿਆਏ ਕਾਲੇ ਵਲਾਈ ਰਹਾਉ ਰਾਖ ਲੀਏ ਤਨ ਰਾਖਨ ਹਾਰ ਸਭ ਬਿਯਾਦ ਮਿਟਾਈ ਕਉ ਨਾਨਕ ਕਿਰਪਾ ਭਈ ਪ੍ਰਭੈ ਸਹਾਈ ਸਲੋਕ ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ ਨਾ ਹੋਣਾ ਤੂੰ ਨੈ ਛਟੈ ਨਿਕਟ ਨਾ ਜਾਈ ਹੋ ਦੂਤ ਸ਼ਲੋਕ ਮਹੱਲਾ 5 ਵਾ ਮਨ ਮੈਂ ਜਿਤ ਵਾ ਚਿਤਵਨੀ ਉਦਮ ਕਰਾ ਉਠ ਨੀਤ ਹਰ ਕੀਰਤਨ ਕਾ ਆਹਰੋ ਹਰ ਦੇਹੋ ਨਾਨਕ ਕੀ ਮੀਤ ਮਹੱਲਾ ਪੰਜਵਾ ਗੁਰ ਕਾ ਸ਼ਬਦ ਰਖਵਾਰੀ ਚੌਕੀ ਚੌ ਗਿਰਦ ਹਮਾਰੇ RAM ਨਾਮ ਮਨ ਲਾਗਾ ਜਮ ਲਜਾਈ ਕਰ ਭਾਗਾ ਪ੍ਰਭ ਜੀ ਤੂੰ ਮੇਰੋ ਸੁਖ ਦਾਤਾ ਬੰਦਨ ਕਾਟ ਕਰੀ ਮਨ ਨਿਰਮਲ ਪੂਰਨ ਬੁਰਖ ਵਿਦਾਤਾ ਰਹਾਉ ਨਾਨਕ ਪ੍ਰਭ ਅਬਿਨਾਸੀ ਤਾਂ ਕੀ ਸੇਵ ਨ ਮਰਤੀ ਜਾਸੀ ਆਨੰਦ ਕਰੈ ਤੇਰੇ ਦਾਸਾ ਜਬ ਪੂਰਨ ਹੋਈ ਆਸਾ ਬਿਲਾਵਲ ਮਹੱਲਾ ਪੰਜਵਾ ਤਾਤੀ ਵਾਉ ਨ ਲਗਈ ਪਾਰ ਬ੍ਰਹਮ ਸਰਣਾਈ ਚੌ ਗਿਰਦ ਹਮਾਰੇ RAM ਕਾਰ ਦੁੱਖ ਲਗੈ ਨਾ ਪਾਈ ਸਤਿਗੁਰੂ ਪੂਰਾ ਭੇਟਿਆ ਜਿਨ ਬਣਤ ਬਣਾਈ RAM ਨਾਮ ਓਖਦ ਦਿਆਇ ਕਾਲੇ ਵਲਾਈ ਰਹਾਉ ਰਾਖ ਲੀਏ ਤਿਨ ਰਾਖਨ ਹਾਰ ਸਭ ਬਿਆਦ ਮਿਟਾਈ ਕਉ ਨਾਨਕ ਕਿਰਪਾ ਭਈ ਪ੍ਰਭੈ ਸਹਾਈ ਸਲੋਕ ਜੈ ਸਾਧੂ ਗੋਬਿੰਦ ਭਜਨ कीर्तन नानक नीत ना होणा तू न ਛੁਟੈ ਨਿਕਟ ਨਾ ਜਾਈ ਹੋ ਦੂਤ ਸ਼ਲੋਕ ਮਹੱਲਾ 5 ਵਾ ਮਨ ਮੈਂ ਜਿਤ ਵਾ ਚਿਤਵਨੀ ਉਦਮ ਕਰਾ ਉਠ ਨੀਤ ਹਰ ਕੀਰਤਨ ਕਾ ਆਸਰੋ ਹਰ ਦੇਹੋ ਨਾਨਕ ਕੇ ਮੀਤ ਉਰਠ ਮਹੱਲਾ 5 ਵਾ वृका शब्द रखवारी चौकी चौगिरद हमारे राम नाम मन लागा जम ल जाए कर पागा प्रब जी तू मेरो सुख दाता बंधन काट करी मन निर्मल पूरन पुरख विधाता रहआव ਨਾਨਕ ਪ੍ਰਭ ਅਬਿਨਾਸੀ ਤਾਂ ਕੀ ਸੇਵ ਨ ਮਰਤੀ ਜਾਸੀ ਆਨੰਦ ਕਰੈ ਤੇਰੇ ਦਾਸਾ ਜਪ ਪੂਰਨ ਹੋਈ ਆਸਾ ਬਿਲਾਵਲ ਮਹੱਲਾ ਪੰਜਵਾ ਤਾਤੀ ਬਾਉ ਨ ਲਗਈ ਪਾਰ ਬ੍ਰਹਮ ਸਰਣਾਈ ਚੌ ਗਿਰਦ ਹਮਾਰੇ RAM ਕਾਰ ਦੁੱਖ ਲਗੈ ਨਾ ਪਾਈ ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ RAM ਨਾਮ ਔਖਦ ਦਿਆਏ ਕਾਲੇ ਵਲਾਈ ਰਹਾਓ ਰਾਖ ਲੀਏ ਤਨ ਰਾਖਨ ਹਾਰ ਸਭ ਬਿਆਦ ਮਿਟਾਈ ਕਉ ਨਾਨਕ ਕਿਰਪਾ ਭਈ ਪ੍ਰਭੈ ਸਹਾਈ ਸਲੋਕ ਜੈ ਸਾਧੂ ਗੋਬਿੰਦ ਭਜਨ कीर्तन नानक नीत ना होणा तू न ਛਟੈ ਨਿਕਟ ਨਾ ਜਾਈ ਹੋ ਦੂਤ ਸ਼ਲੋਕ ਮਹੱਲਾ 5 ਵਾ ਮਨ ਮੈਂ ਜਿਤ ਵਾ ਚਿਤਵਨੀ ਉਦਮ ਕਰਾ ਉਠ ਨੀਤ ਹਰ ਕੀਰਤਨ ਕਾ ਆਹਰੋ ਹਰ ਦੇਹੋ ਨਾਨਕ ਕੇ ਮੀਤ ਉਰਠ ਮਹੱਲਾ 5 ਵਾ वृका शब्द रखवारी चौकी चौगिरद हमारे राम नाम मन लागा जम ल जाए कर पागा प्रभु जी तू मेरो सुख दाता बंधन काट करी मन निर्मल पूरन पुरख विधाता रहआव ਨਾਨਕ ਪ੍ਰਭ ਅਬਿਨਾਸੀ ਤਾਂ ਕੀ ਸੇਵ ਨ ਮਰਤੀ ਜਾਸੀ ਆਨੰਦ ਕਰੈ ਤੇਰੇ ਦਾਸਾ ਜਬ ਪੂਰਨ ਹੋਈ ਆਸਾ ਮਿਲਾਵਲ ਮਹੱਲਾ ਪੰਜਵਾ ਤਾਤੀ ਵਾਉ ਨ ਲਗਈ ਪਾਰ ਬ੍ਰਹਮ ਸਰਣਾਈ ਚੌ ਗਿਰਦ ਹਮਾਰੇ RAM ਕਾਰ ਦੁੱਖ ਲਗੈ ਨਾ ਪਾਈ ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ RAM ਨਾਮ ਔਖਦ ਦਿਆਏ ਕਾਲੇ ਵਲਾਈ ਰਹਾਓ ਰਾਖ ਲੀਏ ਤਨ ਰਾਖਨ ਹਾਰ ਸਭ ਬਿਆਦ ਮਿਟਾਈ ਕਉ ਨਾਨਕ ਕਿਰਪਾ ਭਈ ਪ੍ਰਭੈ ਸਹਾਈ ਸਲੋਕ ਜੈ ਸਾਧੂ ਗੋਬਿੰਦ ਭਜਨ कीर्तन नानक नीत ना होणा तू न ਛਟੈ ਨਿਕਟ ਨਾ ਜਾਈ ਹੋ ਦੂਤ ਸ਼ਲੋਕ ਮਹੱਲਾ 5 ਵਾ ਮਨ ਮੈਂ ਜਿਤ ਵਾ ਚਿਤਵਨੀ ਉਦਮ ਕਰਾ ਉਠ ਨੀਤ ਹਰ ਕੀਰਤਨ ਕਾ ਆਹਰੋ ਹਰ ਦੇਹੋ ਨਾਨਕ ਕੇ ਮੀਤ ਉਰਠ ਮਹੱਲਾ 5 ਵਾ ਗੁਰ ਕਾ ਸ਼ਬਦ ਰਖਵਾਰੀ ਚੌਕੀ ਚੌ ਗਿਰਦ ਹਮਾਰੇ RAM ਨਾਮ ਮਨ ਲਾਗਾ ਜਮ ਲਜਾਈ ਕਰ ਭਾਗਾ ਪ੍ਰਭ ਜੀ ਤੂੰ ਮੇਰੋ ਸੁਖ ਦਾਤਾ ਬੰਦਨ ਕਾਟ ਕਰੀ ਮਨ ਨਿਰਮਲ ਪੂਰਨ ਪੁਰਖ ਵਿਦਾਤਾ ਰਹਾਉ ਨਾਨਕ ਪ੍ਰਭ ਅਬਿਨਾਸੀ ਤਾਂ ਕੀ ਸੇਵ ਨ ਮਰਤੀ ਜਾਸੀ ਆਨੰਦ ਕਰੈ ਤੇਰੇ ਦਾਸਾ ਜਬ ਪੂਰਨ ਹੋਈ ਆਸਾ ਮਿਲਾਵਲ ਮਹੱਲਾ ਪੰਜਵਾ ਤਾਤੀ ਵਾਉ ਨ ਲਗਈ ਪਾਰ ਬ੍ਰਹਮ ਸਰਣਾਈ ਚੌ ਗਿਰਦ ਹਮਾਰੇ RAM ਕਾਰ ਦੁੱਖ ਲਗੈ ਨਾ ਪਾਈ ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ RAM ਨਾਮ ਔਖਦ ਦਿਆਏ ਕਾਲੇ ਵਲਾਈ ਰਹਾਓ ਰਾਖ ਲੀਏ ਤਨ ਰਾਖਨ ਹਾਰ ਸਭ ਬਿਆਦ ਮਿਟਾਈ ਕਉ ਨਾਨਕ ਕਿਰਪਾ ਭਈ ਪ੍ਰਭੈ ਸਹਾਈ ਸਲੋਕ ਜੈ ਸਾਧੂ ਗੋਬਿੰਦ ਭਜਨ कीर्तन नानक ना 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 नीत ना होणा तू न ਛਟੈ ਨਿਕਟ ਨਾ ਜਾਈ ਹੋ ਦੂਤ ਸ਼ਲੋਕ ਮਹੱਲਾ 5 ਵਾ ਮਨ ਮੈਂ ਜਿਤ ਵਾ ਚਿਤਵਨੀ ਉਦਮ ਕਰਾ ਉਠ ਨੀਤ ਹਰ ਕੀਰਤਨ ਕਾ ਆਹਰੋ ਹਰ ਦੇਹੋ ਨਾਨਕ ਕੇ ਮੀਤ ਉਰਠ ਮਹੱਲਾ 5 ਵਾ ਗੁਰ ਕਾ ਸ਼ਬਦ ਰਖਵਾਰੀ ਚੌਕੀ ਚੌ ਗਿਰਦ ਹਮਾਰੇ RAM ਨਾਮ ਮਨ ਲਾਗਾ ਜਮ ਲਜਾਈ ਕਰ ਭਾਗਾ ਪ੍ਰਭ ਜੀ ਤੂੰ ਮੇਰੋ ਸੁਖ ਦਾਤਾ ਬੰਦਨ ਕਾਟ ਕਰੀ ਮਨ ਨਿਰਮਲ ਪੂਰਨ ਪੁਰਖ ਵਿਦਾਤਾ ਰਹਾਉ ਨਾਨਕ ਪ੍ਰਭ ਅਬਿਨਾਸੀ ਤਾਂ ਕੀ ਸੇਵ ਨ ਮਰਤੀ ਜਾਸੀ ਆਨੰਦ ਕਰੈ ਤੇਰੇ ਦਾਸਾ ਜਬ ਪੂਰਨ ਹੋਈ ਆਸਾ ਬਿਲਾਵਲ ਮਹੱਲਾ ਪੰਜਵਾ ਤਾਤੀ ਵਾਉ ਨ ਲਗਈ ਪਾਰ ਬ੍ਰਹਮ ਸਰਣਾਈ ਚੌ ਗਿਰਦ ਹਮਾਰੇ RAM ਕਾਰ ਦੁੱਖ ਲਗੈ ਨਾ ਪਾਈ ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ RAM ਨਾਮ ਔਖਦ ਦਿਆਏ ਕਾਲੇ ਵਲਾਈ ਰਹਾਓ ਰਾਖ ਲੀਏ ਤਿਨ ਰਾਖਨ ਹਾਰ ਸਭ ਬਿਆਦ ਮਿਟਾਈ ਕਉ ਨਾਨਕ ਕਿਰਪਾ ਭਈ ਪ੍ਰਭੈ ਸਹਾਈ ਸਲੋਕ ਜੈ ਸਾਧੂ ਗੋਬਿੰਦ ਭਜਨ कीर्तन नानक नीत ना होणा तू न ਛੁਟੈ ਨਿਕਟ ਨਾ ਜਾਈ ਹੋ ਦੂਤ ਸ਼ਲੋਕ ਮਹੱਲਾ 5 ਵਾ ਮਨ ਮੈਂ ਜਿਤ ਵਾ ਚਿਤਵਨੀ ਉਦਮ ਕਰਾ ਉਠ ਨੀਤ ਹਰ ਕੀਰਤਨ ਕਾ ਆਹਰੋ ਹਰ ਦੇਹੋ ਨਾਨਕ ਕੇ ਮੀਤ ਉਰਠ ਮਹੱਲਾ 5 ਵਾ ਗੁਰ ਕਾ ਸ਼ਬਦ ਰਖਵਾਰੀ ਚੌਕੀ ਚੌ ਗਿਰਦ ਹਮਾਰੇ RAM ਨਾਮ ਮਨ ਲਾਗਾ ਜਮ ਲਜਾਈ ਕਰ ਭਾਗਾ ਪ੍ਰਭ ਜੀ ਤੂੰ ਮੇਰੋ ਸੁਖ ਦਾਤਾ ਬੰਦਨ ਕਾਟ ਕਰੀ ਮਨ ਨਿਰਮਲ ਪੂਰਨ ਪੁਰਖ ਵਿਦਾਤਾ ਰਹਾਉ ਨਾਨਕ ਪ੍ਰਭ ਅਬਿਨਾਸੀ ਤਾਂ ਕੀ ਸੇਵ ਨ ਮਰਤੀ ਜਾਸੀ ਆਨੰਦ ਕਰੈ ਤੇਰੇ ਦਾਸਾ ਜਪ ਪੂਰਨ ਹੋਈ ਆਸਾ ਬਿਲਾਵਲ ਮਹੱਲਾ ਪੰਜਵਾ ਤਾਤੀ ਵਾਉ ਨ ਲਗਈ ਪਾਰ ਬ੍ਰਹਮ ਸਰਣਾਈ ਜੋ ਗਿਰਦ ਹਮਾਰੇ ਰਾਮਕਾਰ ਦੁਖ ਲਗੈ ਨਾ ਪਾਈ ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ RAM ਨਾਮ ਔਖਦ ਦਿਆਏ ਕਾਲੇ ਵਲਾਈ ਰਹਾਉ ਰਾਖ ਲੀਏ ਤਿਨ ਰਾਖਨ ਹਾਰ ਸਭ ਬਿਆਦ ਮਿਟਾਈ ਕਉ ਨਾਨਕ ਕਿਰਪਾ ਭਈ ਪ੍ਰਭੈ ਸਹਾਈ ਸਲੋਕ ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ ਨਾ ਹੋਣਾ ਤੂੰ ਨੈ ਛੁਟੈ ਨਿਕਟ ਨਾ ਜਾਈ ਹੋ ਦੂਤ ਸ਼ਲੋਕ ਮਹੱਲਾ 5 ਵਾ ਮਨ ਮੈਂ ਜਿਤ ਵਾ ਚਿਤਵਨੀ ਉਦਮ ਕਰਾ ਉਠ ਨੀਤ ਹਰ ਕੀਰਤਨ ਕਾ ਆਹ ਰੋ ਹਰ ਦੇਹੋ ਨਾਨਕ ਕੇ ਮੀਤ ਗੁਰਠ ਮਹੱਲਾ ਪੰਜਵਾ ਗੁਰ ਕਾ ਸ਼ਬਦ ਰਖਵਾਰੀ ਚੌਕੀ ਚੌ ਗਿਰਦ ਹਮਾਰੇ ਰਾਮ ਨਾਮ ਮਨ ਲਾਗਾ ਜਮ ਲਜਾਈ ਕਰ ਭਾਗਾ ਪ੍ਰਭ ਜੀ ਤੂੰ ਮੇਰੋ ਸੁਖ ਦਾਤਾ ਬੰਦਨ ਕਾਟ ਕ੍ਰੀ ਮਨ ਨਿਰਮਲ ਪੂਰਨ ਪੁਰਖ ਵਿਦਾਤਾ ਰਹਾਉ ਨਾਨਕ ਪ੍ਰਭ ਅਬਿਨਾਸੀ ਤਾਂ ਕੀ ਸੇਵ ਨ ਮਰਤੀ ਜਾਸੀ ਆਨੰਦ ਕਰੈ ਤੇਰੇ ਦਾਸਾ ਜਪ ਪੂਰਨ ਹੋਈ ਆਸਾ ਬਿਲਾਵਲ ਮਹੱਲਾ ਪੰਜਵਾ ਤਾਤੀ ਵਾਉ ਨ ਲਗਈ पार ब्रह्म शरण आई चौगिरद हमारे रामतार दुख लगै ना पाई सतगुरु पूरा पेटिया जिन बणत बनाई राम नाम ओखद दियाए काल बलई रहाओ राख लिए तिन राखन हार सब व्याद मिटाई ਕੋ ਨਾਨਕ ਕਿਰਪਾ ਭਈ ਪ੍ਰਭੈ ਸਹਾਈ ਸਲੋਕ ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ ਨਾ ਹੋਣਾ ਤੂੰ ਨੈ ਛਟੈ ਨਿਕਟ ਨਾ ਜਾਈ ਹੋ ਦੂਤ ਸਲੋਕ ਮਹਲਾ 5 ਵਾ ਮਨ ਮੈਂ ਜਿਤ ਵਾ ਚਿਤਵਨੀ ਉਦਮ ਕਰਾ ਉਠ ਨੀਤ ਸਾਰ ਕੀਰਤਨ ਕਾ ਆਹ ਰੋ ਹਰ ਦੇਹੁ ਨਾਨਕ ਕੀ ਮੀਤ ੁਰਠ ਮਹੱਲਾ ਪੰਜਵਾ ਗੁਰ ਕਾ ਸ਼ਬਦ ਰਖਵਾਰੀ ਚੌਕੀ ਚੌ ਗਿਰਦ ਹਮਾਰੇ RAM ਨਾਮ ਮਨ ਲਾਗਾ ਜਮ ਲਜਾਈ ਕਰ ਭਾਗਾ ਪ੍ਰਭ ਜੀ ਤੂੰ ਮੇਰੋ ਸੁਖ ਦਾਤਾ ਬੰਦਨ ਕਾਟ ਕ੍ਰੀ ਮਨ ਨਿਰਮਲ ਪੂਰਨ ਪੁਰਖ ਵਿਦਾਤਾ ਰਹਾਉ ਨਾਨਕ ਪ੍ਰਭ ਅਬਿਨਾਸੀ ਤਾਂ ਕੀ ਸੇਵ ਨ ਮਰਤੀ ਜਾਸੀ ਆਨੰਦ ਕਰੈ ਤੇਰੇ ਦਾਸਾ ਜਪ ਪੂਰਨ ਹੋਈ ਆਸਾ ਬਿਲਾਵਲ ਮਹੱਲਾ ਪੰਜਵਾ ਤਾਤੀ ਵਾਉ ਨ ਲਗਈ पार ब्रह्म शरण आई चौगिरद हमारे रामतार दुख लगै ना पाई सतगुरु पूरा पेटिया जिन बणत बनाई राम नाम ओखद दियाए काल बलई रहाओ राख लिए तन राखन हार सब व्याद मिटाई ਤੋ ਨਾਨਕ ਕਿਰਪਾ ਭਈ ਪ੍ਰਭੈ ਸਹਾਈ ਸਲੋਕ ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ ਨਾ ਹੋਣਾ ਤੂੰ ਨੈ ਛਟੈ ਨਿਕਟ ਨਾ ਜਾਈ ਹੋ ਦੂਤ ਸਲੋਕ ਮਹਲਾ 5 ਵਾ ਮਨ ਮੈਂ ਜਿਤ ਵਾ ਚਿਤਵਨੀ ਉਦਮ ਕਰਾ ਉਠ ਨੀਤ ਸਾਰ ਕੀਰਤਨ ਕਾ ਅਹਰੋ ਹਰ ਦੇਹੁ ਨਾਨਕ ਕੀ ਮੀਤ ੁਰਠ ਮਹੱਲਾ ਪੰਜਵਾ ਗੁਰ ਕਾ ਸ਼ਬਦ ਰਖਵਾਰੀ ਚੌਕੀ ਚੌ ਗਿਰਦ ਹਮਾਰੇ RAM ਨਾਮ ਮਨ ਲਾਗਾ ਜਮ ਲਜਾਈ ਕਰ ਭਾਗਾ ਪ੍ਰਭ ਜੀ ਤੂੰ ਮੇਰੋ ਸੁਖ ਦਾਤਾ ਬੰਦਨ ਕਾਟ ਕ੍ਰੀ ਮਨ ਨਿਰਮਲ ਪੂਰਨ ਪੁਰਖ ਵਿਦਾਤਾ ਰਹਾਉ ਨਾਨਕ ਪ੍ਰਭ ਅਬਿਨਾਸੀ ਤਾਂ ਕੀ ਸੇਵ ਨ ਮਰਤੀ ਜਾਸੀ ਆਨੰਦ ਕਰੈ ਤੇਰੇ ਦਾਸਾ ਜਪ ਪੂਰਨ ਹੋਈ ਆਸਾ ਬਿਲਾਵਲ ਮਹੱਲਾ ਪੰਜਵਾ ਤਾਤੀ ਵਾਉ ਨ ਲਗਈ पार ब्रह्म शरण आई चौगिरद हमारे रामकार दुख लगै ना पाई सतगुरु पूरा पेटिया जिन बणत बनाई राम नाम ओखद दियाए काल बलई रहाओ राख लिए तन राखन हार सब व्याद मिटाई ਤੋ ਨਾਨਕ ਕਿਰਪਾ ਭਈ ਪ੍ਰਭੈ ਸਹਾਈ ਸਲੋਕ ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ ਨਾ ਹੋਣਾ ਤੂੰ ਨੈ ਛਟੈ ਨਿਕਟ ਨਾ ਜਾਈ ਹੋ ਦੂਤ ਸਲੋਕ ਮਹੱਲਾ 5 ਵਾ ਮਨ ਮੈਂ ਜਿਤ ਵਾ ਚਿਤਵਨੀ ਉਦਮ ਕਰਾ ਉਠ ਨੀਤ ਸਾਰ ਕੀਰਤਨ ਕਾ ਅਹਰੋ ਹਰ ਦੇਹੁ ਨਾਨਕ ਕੀ ਮੀਤ ੁਰਠ ਮਹੱਲਾ ਪੰਜਵਾ ਗੁਰ ਕਾ ਸ਼ਬਦ ਰਖਵਾਰੀ ਚੌਕੀ ਚੌ ਗਿਰਦ ਹਮਾਰੇ RAM ਨਾਮ ਮਨ ਲਾਗਾ ਜਮ ਲਜਾਈ ਕਰ ਭਾਗਾ ਪ੍ਰਭ ਜੀ ਤੂੰ ਮੇਰੋ ਸੁਖ ਦਾਤਾ ਵੰਦਨ ਕਾਟ ਕਰੀ ਮਨ ਨਿਰਮਲ ਪੂਰਨਪੁਰਖ ਵਿਦਾਤਾ ਰਹਾਉ ਨਾਨਕ ਪ੍ਰਭ ਅਬਿਨਾਸੀ ਤਾਂ ਕੀ ਸੇਵ ਨ ਮਰਤੀ ਜਾਸੀ ਆਨੰਦ ਕਰੈ ਤੇਰੇ ਦਾਸਾ ਜਬ ਪੂਰਨ ਹੋਈ ਆਸਾ ਬਿਲਾਵਲ ਮਹੱਲਾ ਪੰਜਵਾ ਤਾਤੀ ਵਾਉ ਨ ਲਗਈ पार ब्रह्म शरण आई चौगिरद हमारे रामतार दुख लगै ना पाई सतगुरु पूरा भेटया जिन बणत बनाई राम नाम ओखद दियाए कालवलई रहाओ राख लिए दिन राखन हार सब व्याद मिटाई ਤੋ ਨਾਨਕ ਕਿਰਪਾ ਭਈ ਪ੍ਰਭੈ ਸਹਾਈ ਸਲੋਕ ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ ਨਾ ਹੋਣਾ ਤੂੰ ਨੈ ਛਟੈ ਨਿਕਟ ਨਾ ਜਾਈ ਹੋ ਦੂਤ ਸਲੋਕ ਮਹੱਲਾ 5 ਵਾ ਮਨ ਮੈਂ ਜਿਤ ਵਾ ਚਿਤਵਨੀ ਉਦਮ ਕਰਾ ਉਠ ਨੀਤ ਹਰ ਕੀਰਤਨ ਦਾ ਆਹਰੋ ਹਰ ਦੇਹੋ ਨਾਨਕ ਕੇ ਮੀਤ